ਦਸ ਗਿਆਰਾਂ ਵਜੇ ਕਰੀਬ ਮੇਰੇ ਸਿੰਘਾਂ ਦਾ ਫੋਨ ਆਉਂਦਾ ਵਾ।
ਜੀ।
ਮੈਂ ਘਰੇ ਸੀਗਾ, ਥੋੜਾ ਸੂਈ ਟੀਵੀ ਦੀ ਬੈਠ ਰੱਖੇ ਸੀਗਾ।
ਜੀ।
ਇਸ ਤਰੀਕੇ ਦੇ ਨਾਲ ਲੰਗਰ ਹਾਲ ਦੀ ਬੈਕ ਸਾਈਡ, ਗੁਰੂ ਅਰਜਨ ਦੇਵ ਨਿਵਾਸ ਦੀ ਬੈਕ ਸਾਈਡ ਕਿਸੇ ਦੁਸ਼ਟ ਵੱਲੋਂ ਗੁਰਬਾਣੀ ਦੀਆਂ ਪੋਥੀਆਂ ਜਿਹੜੀ ਨੇ ਉਹ ਅੰਗ ਪਾੜ ਪਾੜ ਖਿਲਾਰੇ ਗਏ ਆ।
ਜੀ।
ਉਹ ਥਾਣੇ ਆਉਂਦਾ ਵਾ ਉਹਦਾ ਭਰਾ ਆਪਣੇ ਉਸ ਬੰਦੇ ਦੀ ਪੈਰਵਾਈ ਕਰਨ ਵਾਸਤੇ ਜਿਹਨੇ ਬੇਅਦਬੀ ਕੀਤੀ ਆ।
ਠੀਕ ਹੈ ਜੀ।
ਅਚਾਨਕ ਉਹ ਸਾਨੂੰ ਟੱਕਰ ਜਾਂਦਾ, ਸਾਨੂੰ ਟੱਕਰਦਾ ਤੇ ਉਹ ਅਸੀਂ ਉਹਦੇ ਨਾਲ ਗੱਲਬਾਤ ਹੁੰਦੀ, ਉਹਨੂੰ ਪੁੱਛਦੇ ਆ, ਕਹਿੰਦਾ ਜੀ ਮੈਂਟਲੀ ਅਪਸੈਟ ਆ।
ਅੱਛਾ ਜੀ।
ਬੜੇ ਲੰਮੇ ਸਮੇਂ ਤੋਂ। ਮੈਂ ਥੋੜਾ ਜਿਹਾ ਗੁੱਸੇ 'ਚ ਕ੍ਰੋਧ 'ਚ ਆ ਕੇ ਇਹ ਗੱਲ ਕਹਿਣਾ ਉਹਨੂੰ ਕਿ ਜੀ ਉਹ ਮੈਂਟਲੀ ਅਪਸੈਟ ਆ ਤੇ ਉਹਨੇ ਤੁਹਾਡੇ ਘਰ ਕਿਸੇ ਦੀ ਇੱਟ ਕਿਉਂ ਨਹੀਂ ਪਾਲਿਆ, ਜੇ ਤੁਹਾਡਾ ਕਿਉਂ ਨਹੀਂ ਫਿਰ ਪਾੜਤਾ, ਉਹਨੂੰ ਪੋਥੀਆਂ ਕਿਉਂ ਦਿੱਤੀਆਂ ਪਾੜਨ ਨੂੰ?
ਜੀ। ਜੀ।
ਮੈਂ ਹੈਰਾਨ ਆ ਸਾਡੇ ਸਿੱਖਾਂ ਦੀ ਮਾਨਸਿਕਤਾ ਦੇ ਉੱਤੇ ਵੀ ਇੱਕ ਅੰਮ੍ਰਿਤਧਾਰੀ ਬੰਦਾ ਹੋਵੇ, ਪਾਠੀ ਉਹਦਾ ਬਾਪ ਪਾਠੀ ਸਿੰਘ ਹੋਵੇ ਹਨਾ, ਤੇ ਉਹ ਗਾੜੀਆਂ ਉਹ ਕਹਿੰਦਾ ਵੀ ਜੇ ਉਹਨੇ ਕਰਤਾ ਤੇ ਫਿਰ ਕੀ ਹੋਇਆ, ਅਸੀਂ ਆਪਣੇ ਭਰਾ ਦੇ ਮਗਰ ਤਾਂ ਆਉਣਾ
ਜੀ। ਜੀ।
ਭਾਵੇਂ ਉਹ ਪਾਗਲ ਹੀ ਆ।
ਜੀ।
ਤੇ ਜਦੋਂ ਉਹਨੇ ਇੰਨੀ ਗੱਲ ਕੀਤੀ ਜੀ, ਫਿਰ ਸਾਡੇ ਸਿੰਘਾਂ ਨੇ ਉਹਨੂੰ ਥੋੜਾ ਗਰਮ ਕੀਤਾ ਉੱਥੇ ਗਰਮ ਕਰਕੇ ਉੱਥੋਂ ਉਹ ਭੱਜ ਗਿਆ।
ਜੀ।
ਤੇ ਸਾਡਾ ਉਹਨਾਂ ਨੂੰ ਸਵਾਲ ਇਹੀ ਸੀਗਾ ਵੀ ਪੁੱਛਗਿੱਛ ਹੁਣ ਤੱਕ ਜਿਹੜੀ ਕੀਤੀ ਕੀ ਨਿਕਲਿਆ, ਤੇ ਜਾਂ ਇਹਦੀ ਤੁਸੀਂ ਪੁੱਛਗਿੱਛ ਕਰੋਗੇ ਉਹਦਾ ਰਿਜ਼ਲਟ ਕੀ ਮਿਲੂਗਾ ਸਾਨੂੰ, ਇਹ ਤਾਂ ਆਕਾਸ਼ ਹੋਵੇ ਵੀ ਹਾਂ, ਕਿਉਂਕਿ ਉਹ ਬੰਦਾ ਪਤਾ ਲੱਗਾ ਵਾ ਵੀ ਸੁਖਮਨੀ ਸਾਹਿਬ ਦੀਆਂ ਪੋਥੀਆਂ ਸੀਗੀਆਂ, ਸ਼ਹੀਦਾਂ ਸਾਹਿਬ ਤੋਂ ਲੈ ਕੇ ਆਇਆ ਸੀ, ਤੇ ਜੇ ਉਹ ਸ਼ਹੀਦਾਂ ਸਾਹਿਬ ਤੋਂ ਲੈ ਕੇ ਦਰਬਾਰ ਸਾਹਿਬ ਆਇਆ ਸੀ ਤੇ ਉਹ ਪਾਗਲ ਤਾਂ ਹੈ ਨਹੀਂ ਸੀ, ਉੱਥੋਂ ਪੋਥੀਆਂ ਲਿਆਇਆ, ਦਰਬਾਰ ਸਾਹਿਬ ਲਿਆ ਕੇ ਫਿਰ ਪਾੜੀਆਂ। ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਮੈਂਟਲੀ ਅਪਸੈਟ ਆ, ਜਿਵੇਂ ਕਿ ਉਹਦੇ ਪਰਿਵਾਰ ਵੱਲੋਂ ਵੀ ਕਿਹਾ ਗਿਆ। ਪੁਲਿਸ ਵੱਲੋਂ ਆਫੀਸ਼ੀਅਲ ਸਟੇਟਮੈਂਟ ਜਿਹੜੀ ਉਹ ਅਜੇ ਤੱਕ ਨਹੀਂ ਆਈ ਕਿ ਉਹ ਮੈਂਟਲੀ ਅਪਸੈਟ ਹੈ। ਜਿਹੜੀ ਐਫ I R the copy ਮੇਰੇ ਕੋਲ ਆਈ ਆ ਉਹਦੇ ਵਿੱਚ ਵੀ ਜ਼ਿਕਰ ਨਹੀਂ ਹੈਗਾ। ਆਸਾਂ ਉਸਾਂ ਰੱਖ ਕੇ ਜੀਵਾਂਗੇ ਤੇ ਗੱਲ ਨਹੀਂ ਬਣਨੀ। ਜਿੱਥੋਂ ਸਾਡੇ ਗੱਲ ਗੁਰੂ ਦੇ ਇਸਤਰੀ ਆ ਗਈ, ਸਾਡੇ ਬੇਅਦਬੀ ਆ ਗਈ ਹੋਣ ਲੱਗ ਪਈ, ਸਾਡੇ ਪਿਓ ਦੇ ਅੰਗ ਪਾੜਨ ਲੱਗ ਪਏ, ਤੇ ਜੇ ਅਸੀਂ ਫਿਰ ਮੂਕ ਦਰਸ਼ਕ ਬਣ ਕੇ ਕਿਰਤ ਬਣ ਕਿਰਤਗਣ ਬਣ ਕੇ ਤੇ ਵੇਖੀ ਜਾਣਾ ਕਿਸੇ ਦੇ ਮੂੰਹ ਵੱਲ, ਉਹ ਤਾਂ ਲਾਹਨਤ ਤਾਂ ਸਾਡੇ ਸਿੱਖ ਹੋਣ ਤੇ। ਮੈਂ ਤਾਂ ਕਹਿੰਦਾ ਜਦੋਂ ਮੌਕਾ ਮਿਲਦਾ, ਰੱਬ ਨਾ ਕਰੇ ਕੋਈ ਏਦਾਂ ਦੀ ਘਟਨਾ ਹੋਵੇ, ਮਹਾਰਾਜ ਕਿਰਪਾ ਕਰਨ ਕੋਈ ਏਦਾਂ ਦੀ ਗੱਲ ਨਾ ਹੋਵੇ ਕਦੀ, ਪਰ ਜੇਕਰ ਹੁੰਦੀ ਹੁੰਦੀ ਆ ਨਾ ਤੇ ਉੱਥੇ ਮੂਕ ਦਰਸ਼ਕ ਬਣ ਕੇ ਨਾ ਵੇਖੀ ਜਾਇਆ ਕਰੀਏ, ਮਹਾਰਾਜ ਕਰੀ ਅਰਦਾਸ ਕਰਿਆ ਕਰੀਏ ਕਿ ਮਹਾਰਾਜ ਸਾਨੂੰ ਬਲ ਬਖਸ਼ ਤੇ ਸੋਧਾ ਲਾ ਸਕੀਏ ਦੁਸ਼ਟਾਂ ਦਾ।
ਸ਼੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਨੇੜੇ ਇੱਕ ਵਾਰ ਫਿਰ ਗੁਰਬਾਣੀ ਦੀ ਬੇਅਦਬੀ ਦੀ ਘਟਨਾ ਵਾਪਰੀ ਹੈ। ਇਸ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਹੈ, ਲੇਕਿਨ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਉਹ ਮਾਨਸਿਕ ਰੋਗੀ ਹੈ। ਤੋ ਇਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਉੱਘੇ ਸਿੱਖ ਪ੍ਰਚਾਰਕ ਪਰਮਜੀਤ ਸਿੰਘ ਜੀ ਅਕਾਲੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਕਾਲੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਜੀ ਇੱਕ ਇਹ ਬੇਅਦਬੀ ਦਾ ਜੋ ਇਨਸੀਡੈਂਟ ਇੱਕ ਵਾਰ ਦੁਬਾਰਾ ਵਾਪਰਦਾ ਹੈ, ਤਾਂ ਇਸ ਦੇ ਸੰਬੰਧ ਵਿੱਚ ਵਧੇਰੇ ਜਾਣਕਾਰੀ ਦਿਓ ਜੀ, ਕਿਸ ਤਰ੍ਹਾਂ ਇਨਸੀਡੈਂਟ ਹੋਇਆ ਅਤੇ ਕੀ ਕੀ ਕਾਰਵਾਈ ਅੱਗੇ ਕੀਤੀ ਜਾ ਰਹੀ ਹੈਗੀ ਹੈ।
ਇਨਸੀਡੈਂਟ ਇਸ ਤਰ੍ਹਾਂ ਹੋਇਆ ਜੀ, ਤਕਰੀਬਨ ਰਾਤ ਮੈਨੂੰ ਗਿਆਰਾਂ ਦਸ ਗਿਆਰਾਂ ਵਜੇ, ਦਸ ਗਿਆਰਾਂ ਵਜੇ ਕਰੀਬ ਮੇਰੇ ਸਿੰਘਾਂ ਦਾ ਫੋਨ ਆਉਂਦਾ ਵਾ।
ਠੀਕ ਹੈ ਜੀ, ਜੀ।
ਮੈਂ ਘਰੇ ਸੀਗਾ, ਥੋੜਾ ਸੂਈ ਟੀਵੀ ਦੀ ਬੈਠ ਰੱਖੇ ਸੀਗਾ।
ਜੀ।
ਇਸ ਤਰੀਕੇ ਦੇ ਨਾਲ ਲੰਗਰ ਹਾਲ ਦੀ ਬੈਕ ਸਾਈਡ, ਗੁਰੂ ਅਰਜਨ ਦੇਵ ਨਿਵਾਸ ਦੀ ਬੈਕ ਸਾਈਡ ਕਿਸੇ ਦੁਸ਼ਟ ਵੱਲੋਂ ਗੁਰਬਾਣੀ ਦੀਆਂ ਪੋਥੀਆਂ ਜਿਹੜੀ ਨੇ ਉਹ ਅੰਗ ਪਾੜ ਪਾੜ ਖਿਲਾਰੇ ਗਏ ਆ।
ਜੀ।
ਤੇ ਮੈਂ ਸਿੰਘਾਂ ਨੂੰ ਉੱਥੇ ਕੋਲੋਂ ਲੋਕਲ ਆ, ਬਾਹਰ ਹੋਈਏ ਤੇ ਕਹੀਏ ਵੀ ਦੂਰ ਆ, ਪਰ ਹੁਣ ਘਰੇ ਬੈਠੇ ਹੋਈਏ ਤੇ ਘਰੇ ਕੋਈ ਏਦਾਂ ਦਾ ਹੁੰਦਾ ਹੋਵੇ ਤੇ ਨਾ ਜਾਈਏ ਤੇ ਬੜੀ ਮਾੜੀ ਗੱਲ ਆ।
ਬਿਲਕੁਲ ਜੀ।
ਤੋ ਜਿਹੋ ਜਿਹੀ ਹਾਲਾਤ ਹੈਗੀ ਸੀ ਸਰੀਰ ਦੀ, ਮੈਂ ਕਿਹਾ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ, ਆਪਾਂ ਚੱਲਦੇ ਚਲੋ।
ਜੀ।
ਅਸੀਂ ਪਹੁੰਚੇ ਜੀ ਉੱਥੇ। ਸਾਡੇ ਜਾਣ ਤੋਂ ਪਹਿਲਾਂ ਪਹਿਲਾਂ ਉਸ ਬੰਦੇ ਨੂੰ ਪੁਲਿਸ ਅਰੈਸਟ ਕਰ ਚੁੱਕੀ ਸੀਗੀ।
ਅੱਛਾ ਜੀ।
ਤੇ ਪਹਿਲਾਂ ਤਾਂ ਸਾਨੂੰ ਬੰਬਲ ਭੂਸੇ 'ਚ ਪਾਇਆ ਗਿਆ ਵੀ ਕੋਈ ਕਦੇ ਕਹਿਣ ਵੀ ਕੋਤਵਾਲੀ ਆ, ਅਸੀਂ ਕੋਤਵਾਲੀ ਗਏ ਕਦੇ ਕਹਿਣ ਜੀ ਗਲਿਆਰੇ ਵਾਲੇ ਥਾਣੇ ਤੇ ਅਸੀਂ ਗਲਿਆਰੇ ਗਏ, ਕਹਿੰਦੇ ਬੀ ਡਿਵੀਜ਼ਨ ਹੈ, ਬੀ ਡਿਵੀਜ਼ਨ ਗਏ।
ਜੀ। ਅੱਛਾ। ਠੀਕ ਹੈ ਜੀ।
ਤੋ ਆਖਰ ਤੇ ਬੀ ਡਿਵੀਜ਼ਨ ਥਾਣਾ ਲੱਗਦਾ ਹੋਣ ਕਰਕੇ ਬੀ ਡਿਵੀਜ਼ਨ ਦਾ ਜਿਹੜਾ ਐਸ ਐਚ ਓ ਆ, ਉਹਦੇ ਨਾਲ ਮੇਰੀ ਗੱਲ ਹੁੰਦੀ ਆ ਫੋਨ ਤੇ, ਤੇ ਉਹ ਮੈਨੂੰ ਕਹਿੰਦਾ ਵੀ ਬੰਦਾ ਸਾਡੀ ਕਸਟਡੀ 'ਚ ਹੈ ਜੀ, ਅਸੀਂ ਅਰੈਸਟ ਕਰ ਲਿਆ ਬੰਦਾ, ਅਸੀਂ ਆਸੇ ਪਾਸੇ ਰੱਖ ਕੇ ਵੀ ਪੁੱਛਗਿੱਛ ਕਰ ਰਹੇ ਹਾਂ ਤੇ ਮੈਂ ਤੁਹਾਨੂੰ ਆ ਕੇ ਮਿਲਦਾ।
ਠੀਕ ਹੈ ਜੀ। ਜੀ।
ਚਲੋ ਉਹ ਆਏ ਜੀ ਸਾਡੇ ਕੋਲ ਤਕਰੀਬਨ ਰਾਤ ਬਾਰਾਂ, ਸਵਾ ਬਾਰਾਂ, ਸਾਢੇ ਬਾਰਾਂ ਦੀ ਗੱਲ ਆ।
ਜੀ। ਠੀਕ ਹੈ ਜੀ।
ਆ ਕੇ ਗੱਲਬਾਤ ਹੋਈ, ਗੱਲਬਾਤ ਕੀਤੀ ਤੇ ਉੱਥੇ ਇੱਕ ਹਾਦਸਾ ਹੋਰ ਵਾਪਰਦਾ ਵਾ ਵੀ ਉੱਥੇ ਜਿਸ ਬੰਦੇ ਨੇ ਉਹ ਬੇਅਦਬੀ ਕੀਤੀ ਆ, ਉਹ ਪਤਾ ਲੱਗਾ ਕਿ ਉਹਦੇ ਬਾਪ ਜਿਹੜਾ ਉਹ ਪਾਠੀ ਸਿੰਘ ਆ, ਤੇ ਉਹਦਾ ਇੱਕ ਭਾਈ ਆ ਉਹ ਵੀ ਅੰਮ੍ਰਿਤਧਾਰੀ ਆ।
ਜੀ। ਅੱਛਾ ਜੀ। ਅੱਛਾ ਜੀ।
ਉਹ ਥਾਣੇ ਆਉਂਦਾ ਵਾ ਉਹਦਾ ਭਰਾ ਆਪਣੇ ਉਸ ਬੰਦੇ ਦੀ ਪੈਰਵਾਈ ਕਰਨ ਵਾਸਤੇ ਜਿਹਨੇ ਬੇਅਦਬੀ ਕੀਤੀ ਆ।
ਠੀਕ ਹੈ ਜੀ।
ਅਚਾਨਕ ਉਹ ਸਾਨੂੰ ਟੱਕਰ ਜਾਂਦਾ, ਸਾਨੂੰ ਟੱਕਰਦਾ ਤੇ ਉਹ ਅਸੀਂ ਉਸ ਨਾਲ ਗੱਲਬਾਤ ਹੁੰਦੀ, ਉਹਨੂੰ ਪੁੱਛਦੇ ਆ, ਕਹਿੰਦਾ ਜੀ ਮੈਂਟਲੀ ਅਪਸੈਟ ਆ, ਬੜੇ ਲੰਮੇ ਸਮੇਂ ਤੋਂ।
ਅੱਛਾ ਜੀ।
ਮੈਂ ਥੋੜਾ ਜਿਹਾ ਗੁੱਸੇ 'ਚ ਕ੍ਰੋਧ 'ਚ ਆ ਕੇ ਇਹ ਗੱਲ ਕਹਿਣਾ ਉਹਨੂੰ ਵੀ ਜੇ ਉਹ ਮੈਂਟਲੀ ਅਪਸੈਟ ਆ ਤੇ ਉਹਨੇ ਤੁਹਾਡੇ ਘਰ ਕਿਸੇ ਦੀ ਇੱਟ ਕਿਉਂ ਨਹੀਂ ਪਾਲਿਆ, ਜੇ ਤੁਹਾਡਾ ਕਿਉਂ ਨਹੀਂ ਸਿਰ ਪਾੜਤਾ, ਉਹਨੂੰ ਪੋਥੀਆਂ ਕਿਉਂ ਦਿੱਤੀਆਂ ਪਾੜਨ ਨੂੰ।
ਜੀ। ਜੀ।
ਮੈਂ ਹੈਰਾਨ ਆ ਸਾਡੇ ਸਿੱਖਾਂ ਦੀ ਮਾਨਸਿਕਤਾ ਦੇ ਉੱਤੇ ਵੀ ਇੱਕ ਅੰਮ੍ਰਿਤਧਾਰੀ ਬੰਦਾ ਹੋਵੇ, ਪਾਠੀ ਉਹਦਾ ਬਾਪ ਪਾਠੀ ਸਿੰਘ ਹੋਵੇ ਹਨਾ, ਤੇ ਉਹ ਗਾੜੀਆਂ ਉਹ ਕਹਿੰਦਾ ਵੀ ਜੇ ਉਹਨੇ ਕਰਤਾ ਤੇ ਫਿਰ ਕੀ ਹੋਇਆ, ਅਸੀਂ ਆਪਣੇ ਭਰਾ ਦੇ ਮਗਰ ਤਾਂ ਆਉਣਾ,
ਜੀ। ਜੀ।
ਭਾਵੇਂ ਉਹ ਪਾਗਲ ਹੀ ਆ।
ਜੀ।
ਤੇ ਜਦੋਂ ਉਹਨੇ ਇੰਨੀ ਗੱਲ ਕੀਤੀ ਜੀ, ਫਿਰ ਸਾਡੇ ਸਿੰਘਾਂ ਨੇ ਉਹਨੂੰ ਥੋੜਾ ਗਰਮ ਕੀਤਾ ਉੱਥੇ, ਗਰਮ ਕਰਕੇ ਉੱਥੋਂ ਉਹ ਭੱਜ ਗਿਆ।
ਜੀ। ਜੀ।
ਇੰਚਾਰਜ ਆਉਂਦਾ, ਉਹਦਾ ਗੱਲ ਹੁੰਦੀ ਆ, ਅਸੀਂ ਪੁੱਛਦੇ ਆ ਸਾਰੀ ਇੰਸੀਡੈਂਟ ਕੀ ਹੋਈ ਆ, ਤੇ ਇਹ ਗੱਲ ਕਹੀ ਜਾਂਦੀ ਆ ਕਿ ਅਸੀਂ ਤੁਹਾਨੂੰ ਐਫ ਆਈ ਆਰ the copy ਜਿਹੜੀ ਆ ਉਹ ਸਵੇਰੇ ਤੜਕੇ ਦੇ ਦਿਆਂਗੇ, ਬੰਦੇ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਜੀ। ਠੀਕ ਹੈ ਜੀ। ਜੀ।
ਤੇ ਸਾਡਾ ਉਹਨਾਂ ਨੂੰ ਸਵਾਲ ਇਹੀ ਸੀਗਾ ਵੀ ਪੁੱਛਗਿੱਛ ਹੁਣ ਤੱਕ ਜਿਹੜੀ ਕੀਤੀ ਕੀ ਨਿਕਲਿਆ, ਤੇ ਜਾਂ ਜਿਹੜੀ ਤੁਸੀਂ ਪੁੱਛਗਿੱਛ ਕਰੋਗੇ ਉਹਦਾ ਰਿਜ਼ਲਟ ਕੀ ਮਿਲੂਗਾ ਸਾਨੂੰ, ਇਹ ਤਾਂ ਆਕਾਸ਼ ਹੋਵੇ ਵੀ ਹਾਂ, ਕਿ ਕਿਉਂਕਿ ਉਹ ਬੰਦਾ ਪਤਾ ਲੱਗਾ ਵਾ ਵੀ ਸੁਖਮਨੀ ਸਾਹਿਬ ਦੀਆਂ ਪੋਥੀਆਂ ਸੀਗੀਆਂ, ਸ਼ਹੀਦਾਂ ਸਾਹਿਬ ਤੋਂ ਲੈ ਕੇ ਆਇਆ ਸੀ, ਤੇ ਜੇ ਉਹ ਸ਼ਹੀਦਾਂ ਸਾਹਿਬ ਤੋਂ ਲੈ ਕੇ ਦਰਬਾਰ ਸਾਹਿਬ ਆਇਆ ਸੀ ਤੇ ਉਹ ਪਾਗਲ ਤਾਂ ਹੈ ਨਹੀਂ ਸੀ ਕਿ ਉੱਥੋਂ ਪੋਥੀਆਂ ਲਿਆਇਆ, ਦਰਬਾਰ ਸਾਹਿਬ ਲਿਆ ਕੇ ਫਿਰ ਪਾੜੀਆਂ।
ਬਿਲਕੁਲ ਜੀ। ਬਿਲਕੁਲ ਜੀ। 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 ਜੀ।
ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਮੈਂਟਲੀ ਅਪਸੈਟ ਆ, ਜਿਵੇਂ ਕਿ ਉਹਦੇ ਪਰਿਵਾਰ ਵੱਲੋਂ ਵੀ ਕਿਹਾ ਗਿਆ।
ਜੀ। ਜੀ।
ਪੁਲਿਸ ਵੱਲੋਂ ਆਫੀਸ਼ੀਅਲ ਸਟੇਟਮੈਂਟ ਜਿਹੜੀ ਉਹ ਅਜੇ ਤੱਕ ਨਹੀਂ ਆਈ ਕਿ ਉਹ ਮੈਂਟਲੀ ਅਪਸੈਟ ਹੈ।
ਜੀ।
ਜਿਹੜੀ ਐਫ I R the copy ਮੇਰੇ ਕੋਲ ਆਈ ਆ ਉਹਦੇ ਵਿੱਚ ਵੀ ਜ਼ਿਕਰ ਨਹੀਂ ਹੈਗਾ।
ਜੀ। ਜੀ। ਜੀ।
ਹੁਣ ਅੱਜ ਜੇ ਉਹਨੂੰ ਪੇਸ਼ ਕਰਨਾ ਸੀਗਾ ਤੇ ਏਡੀਸੀਪੀ ਹਰਪਾਲ ਸਿੰਘ ਨੇ ਜਿਹੜੇ ਇੱਥੇ ਇਹਨਾਂ ਦੇ, ਉਹਨਾਂ ਨਾਲ ਮੇਰਾ ਬਚਨ ਹੋਇਆ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਜੀ ਜਾਂਚ ਕਰ ਰਹੇ ਹਾਂ ਤੇ ਅਸੀਂ ਬੰਦਾ ਰਿਮਾਂਡ ਤੇ ਲਵਾਂਗੇ, ਤੇ ਰਿਮਾਂਡ ਤੇ ਲੈ ਕੇ ਤੇ ਅਗਲੀ ਦੀ ਜਿਹੜੀ ਜਾਂਚ ਹੈ ਸਾਰੀ ਜਾਣਕਾਰੀ ਉਹ ਤੁਹਾਨੂੰ ਦੱਸਾਂਗੇ ਜੀ।
ਜੀ। ਠੀਕ ਹੈ ਜੀ। ਜੀ।
ਸੋ ਹਜੇ ਤੱਕ ਹਮੇਸ਼ਾ ਜਿਵੇਂ ਹੁੰਦਾ ਆ ਵੀਰ ਜੀ, ਪਹਿਲਾਂ ਬੇਅਦਬੀ ਹੁੰਦੀ ਆ, ਫਿਰ ਬੰਦਾ ਮੈਂਟਲੀ ਅਪਸੈਟ ਨਿਕਲਦਾ, ਤੇ ਜੇ ਮੈਂਟਲੀ ਅਪਸੈਟ ਹੀ ਨਿਕਲਦਾ ਤੇ ਉਹਦੇ ਤੇ ਦੋ ਸੌ ਪੰਜਾਹ ਕਿ ਨਾਰਮਲ ਇੱਕ ਧਾਰਾ ਲਾਈ ਜਾਂਦੀ ਆ, ਜਿਹੜੀ ਕਿ ਧਾਰਾ ਰਜਿਸਟਰੀ ਨਹੀਂ ਕਰਦੀ, ਕਿਉਂਕਿ ਉਹਦੇ ਵਾਸਤੇ ਗ੍ਰਹਿ ਮੰਤਰਾਲੇ ਤੋਂ ਪਰਮਿਸ਼ਨ ਲੈਣੀ ਪੈਂਦੀ ਆ।
ਜੀ। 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 ਜੀ ਬਿਲਕੁਲ।
ਪਰਮਿਸ਼ਨਾਂ ਨਹੀਂ ਮਿਲਦੀਆਂ, ਇਸ ਕਰਕੇ ਉਹ ਧਾਰਾਵਾਂ ਜਿਹੜੀਆਂ ਨੇ ਉਹ ਮਿੱਟੀ ਹੋ ਜਾਂਦੀਆਂ ਤੇ ਉਹ ਕੇਸ ਰਫਾ ਦਫਾ ਹੋ ਜਾਂਦੇ ਨੇ।
ਬਿਲਕੁਲ ਬਿਲਕੁਲ ਅ, ਬਿਲਕੁਲ ਭਾਈ ਸਾਹਿਬ, ਕਿਉਂਕਿ ਇਹ ਆਪਾਂ ਦੇਖ ਹੀ ਰਹੇ ਹਾਂ ਬਹੁਤ ਸਮੇਂ ਤੋਂ, ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ ਤੇ ਅਕਸਰ ਹੀ ਇਹ ਦੇਖਿਆ ਜਾਂਦਾ ਹੈ ਕਿ ਮੁਲਜ਼ਮ ਨੂੰ ਜਲਦੀ ਰਿਹਾ ਕਰ ਦਿੱਤਾ ਜਾਂਦਾ, ਚਾਹੇ ਉਹਦੇ ਬਹੁਤ ਸਾਰੇ ਕਾਰਨ ਵੀ ਹੁੰਦੇ ਨੇ, ਖਾਸ ਤੌਰ ਤੇ ਮਾਨਸਿਕ ਰੋਗੀ ਅਕਸਰ ਦੱਸਿਆ ਜਾਂਦਾ ਹੈ। ਤਾਂ ਇਸ ਇਨਸੀਡੈਂਟ ਵਿੱਚ ਵੀ ਇਹੀ ਹੋ ਰਿਹਾ ਜੀ।
ਅਸੀਂ ਤਾਂ ਸਰਦਾਰ ਸਾਹਿਬ ਰਾਤ ਪ੍ਰਸ਼ਾਸਨ ਨੂੰ ਇਹ ਵੀ ਗੱਲ ਕਹੀ ਸੀ ਕਿ ਜੇਕਰ ਤੁਹਾਡੇ ਹੱਥ ਬੱਝੇ ਨੇ ਤੇ ਤੁਸੀਂ ਬੰਦਾ ਸਾਨੂੰ ਸੌਂਪ ਦਿਓ, ਸਾਡੇ ਤੇ ਜਿਹੜੀ ਕਾਰਵਾਈ ਬਣਦੀ ਹੋਊਗੀ ਕਰ ਦਿਓ, ਸਾਨੂੰ ਤਾਂ ਘੱਟੋ ਘੱਟ ਆਪਣੇ ਗੁਰੂ ਨੂੰ ਸੱਚੀ ਹੋਣ ਦਿਓ ਵੀ ਅਸੀਂ ਮਹਾਰਾਜ ਤੇਰੇ ਅੰਗ ਬੇਅਦਬੀ ਕਰਨ ਵਾਲੇ ਗੁੱਟ ਲਾਏ ਨੇ।
ਜੀ ਜੀ ਜੀ। ਜੀ ਬਿਲਕੁਲ
ਤਾਂ ਸਾਡੀ ਚਲੋ ਇਹ ਕੀ ਕਹਿ ਸਕਦੇ, ਸਾਡੇ ਕਰਮਾਂ 'ਚ ਸੇਵਾ ਨਾਲ ਲਾ ਲਓ ਕਿ ਨਹੀਂ ਹੈਗੀ ਸਾਡੇ ਕਰਮਾਂ 'ਚ ਸੇਵਾ ਸ਼ਾਇਦ, ਤੇ ਦੁੱਖ ਭੋਗਣਾ ਸਾਡੇ ਕਰਮਾਂ 'ਚ ਵੀ ਸਾਡੇ ਪਿਓ ਦੇ ਅੰਗ ਸੜਕਾਂ ਤੇ ਪਾਰ ਕੇ ਖਿਲਾਰੇ ਜਾ ਰਹੇ ਰੋਜ਼।
ਜੀ ਜੀ। ਜੀ। ਜੀ।
ਤੇ ਅਸੀਂ ਇੱਕ ਬੇਸ਼ਰਮਾ ਵਾਂਗ, ਮੈਂ ਤਾਂ ਕਹਿੰਦਾ ਵੀ ਬੇਸ਼ਰਮਾ ਵਾਂਗ ਵੇਖ ਰਹੇ ਆ ਤੇ ਟਾਈਮ ਕੱਟ ਰਹੇ ਆ ਬਸ।
ਜੀ।
ਨਾ ਤਾਂ ਸਾਡੀ ਕੋਈ ਸੰਸਥਾ ਬੋਲਦੀ ਹੈ ਜੀ, ਨਾ ਸਾਡਾ ਕੋਈ ਆਗੂ ਬੋਲਦਾ ਜੀ।
ਜੀ ਜੀ
ਹਾਂ, ਇਲੈਕਸ਼ਨ ਦੇ ਟਾਈਮ ਤੇ ਬੋਲਣਗੇ, ਜਦੋਂ ਵੋਟਾਂ ਆਉਣਗੀਆਂ ਉਦੋਂ ਸਿਆਸਤ ਹੋਊਗੀ ਬੇਅਦਬੀ ਦੇ ਉੱਤੇ।
ਜੀ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਜਦੋਂ ਪਹਿਲਾਂ ਵੀ ਆਪਾਂ ਦੇਖਦੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਬੇਅਦਬੀਆਂ ਹੋਈਆਂ ਸੀ, ਉਦੋਂ ਤੋਂ ਵੀ ਸਰਕਾਰਾਂ ਦੇ ਖਿਲਾਫ ਐਲੀਗੇਸ਼ਨ ਲੱਗਦੇ, ਤੇ ਉਦੋਂ ਵੀ ਹੁਣ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣਾਈ ਸੀ, ਉਹਨਾਂ ਨੇ ਵੀ ਇਹੀ ਦਾਅਵੇ ਕੀਤੇ ਸੀ, ਜਦੋਂ ਅਸੀਂ ਹੁਣ ਆਵਾਂਗੇ ਸਰਕਾਰ ਦੇ ਵਿੱਚ ਤਾਂ ਇੱਧਰ ਦਾ ਕਾਨੂੰਨ ਬਣਾਵਾਂਗੇ ਕਿ ਬਦ- ਬੇਅਦਬੀਆਂ ਰੁਕ ਜਾਣਗੀਆਂ, ਲੇਕਿਨ ਆਪਾਂ ਦੇਖ ਰਹੇ ਹਾਂ ਲਗਾਤਾਰ।
ਉਹ ਤਾਂ ਕਹਿੰਦੇ ਸੀ ਵੀ ਚੌਵੀ ਘੰਟੇ 'ਚ ਇਨਸਾਫ ਦੇਵਾਂਗੇ ਜੀ, ਉਹ ਤਾਂ ਇਹੀ ਕਹਿੰਦੇ ਸੀਗੇ।
ਜੀ। ਜੀ
ਤੇ ਚੌਵੀ ਘੰਟੇ ਇਨਸਾਫ ਨੂੰ ਛੱਡੋ, ਤਿੰਨ ਸਾਲ ਹੋ ਚੱਲੇ, ਉਹਨਾਂ ਦਾ ਬੇਅਦਬੀ ਦੀ ਗੱਲ ਨਹੀਂ ਕੀਤੀ ਅਜੇ ਤੱਕ।
ਬਿਲਕੁਲ ਜੀ। ਤੇ ਭਾਈ ਸਾਹਿਬ, ਆਪਾਂ ਇੱਥੇ ਵੀ ਦੇਖਦੇ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਉਹਨਾਂ ਨੇ ਵੀ ਕਿਹਾ ਕਿ ਜਦੋਂ ਬੇਅਦਬੀਆਂ ਹੁੰਦੀਆਂ ਨੇ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਪਰ ਭਾਜੀ ਇਹਦੇ ਵਾਸਤੇ ਐਜੀਟੇਸ਼ਨ ਕਿੰਨੇ ਕਰਨਾ, ਇਹਦੇ ਵਾਸਤੇ ਅੱਗੇ ਕਿਹਨੇ ਲੱਗਣਾ ਵਾ?
ਜੀ।
ਇਹਦੇ ਵਾਸਤੇ ਤੁਸੀਂ ਕਰ ਕੀ ਰਹੇ ਹੋ? ਕੀ ਕਹਿਣ ਦੇ ਨਾਲ, ਬਿਆਨ ਦੇਣ ਦੇ ਨਾਲ ਉਹ ਸਭ ਕੁਝ ਹੋ ਜਾਊਗਾ?
ਜੀ।
ਕਿਉਂ ਨਹੀਂ ਤੁਸੀਂ ਉਹਦੇ ਵਾਸਤੇ ਐਫਰਟ ਕਰਦੇ?
ਜੀ।
ਹੁਣ ਤਾਂ ਟਾਸਕ ਫੋਰਸਾਂ ਰੱਖੀਆਂ ਹੋਈਆਂ ਨੇ ਸਿੱਖਾਂ ਨੂੰ ਕੁੱਟਣ ਵਾਸਤੇ, ਡਾਂਗਾਂ ਲੈ ਕੇ ਫੜੇ ਹੋਏ ਆ।
ਜੀ।
ਇੱਧਰ ਕਿਉਂ ਨਹੀਂ ਟਾਸਕ ਫੋਰਸਾਂ ਤਿਆਰ ਕਰਦੇ?
ਜੀ।
ਜਦੋਂ ਦੋਸ਼ੀ ਹੋ ਜਾਂ ਹੱਥ ਆਉਂਦਾ ਤੇ ਟਾਸਕ ਫੋਰਸ ਨੂੰ ਕਰੋ, ਹੁਕਮ ਲਾਓ ਕਿਸ ਤਰ੍ਹਾਂ ਤੋੜ ਦੇ ਜਿਹੜਾ ਬੇਅਦਬੀ ਕਰਦਾ ਮਹਾਰਾਜ ਦੀਆਂ।
ਜੀ। ਜੀ। ਬਿਲਕੁਲ ਠੀਕ ਹੈ, ਕਿਉਂਕਿ ਆਪਾਂ ਬਿਲਕੁਲ, ਕਿਉਂਕਿ ਆਪਾਂ ਦੇਖਦੇ ਹਾਂ ਕੁਝ ਸਾਲ ਪਹਿਲਾਂ ਹੀ ਦੇਖਦੇ ਹਾਂ ਜੰਗਲਾ ਟੱਪ ਕੇ ਵੀ ਅ, ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬੇਅਦਬੀ ਕੀਤੀ ਗਈ ਸੀ, ਤਾਂ ਉਦੋਂ ਵੀ ਜੀ।
ਉਦੋਂ ਕਿੱਥੇ ਜਾਂਦੇ ਆਰਡਰ ਦੇ? ਹੁਣ ਜਿਹੜਾ ਜੰਗਲਾ ਟੱਪ ਕੇ ਆਇਆ ਸੀ ਤੇਜਿੰਦਰ ਜੀ, ਮੈਨੂੰ ਇਹ ਗੱਲ ਦੱਸੋ, ਅਜੇ ਤੱਕ ਉਹਦਾ ਨਾਂ ਨਹੀਂ ਪਤਾ ਲੱਗ ਸਕਿਆ।
ਜੀ।
ਬੰਦੇ ਦੀ ਆਇਡੈਂਟੀਫਿਕੇਸ਼ਨ ਤਾਂ ਕੀ ਹੋਣੀ ਆ, ਉਹਦਾ ਨਾਂ ਨਹੀਂ ਪਤਾ ਲੱਗ ਸਕਿਆ ਵੀ ਉਹ ਬੰਦੇ ਦਾ ਨਾਂ ਕੀ ਸੀਗਾ, ਉਹ ਕੌਣ ਸੀ, ਉਹ ਕਿੱਥੋਂ ਆਇਆ, ਤੇ ਬਹੁਤ ਦੂਰ ਦੀਆਂ ਹੋ ਗਈਆਂ।
ਬਿਲਕੁਲ। ਜੀ। ਜੀ, ਕਿਉਂਕਿ ਭਾਈ ਸਾਹਿਬ ਖਾਸ ਤੌਰ ਤੇ ਜੋ ਨੀਲਾ ਅ, ਤਾਰਾ ਸਖਾ ਆਪਾਂ ਦੇਖ ਰਹੇ ਹਾਂ, ਇਕਤਾਲਵੀਂ ਵਰ੍ਹੇਗੰਢ ਉਹਦੀ ਮਨਾਈ ਜਾ ਰਹੀ, ਤੇ ਉਸ ਦੇ ਸਮੇਂ ਦੇ ਵਿੱਚ ਇਦਾਂ ਦੀ ਉਹ ਘਟਨਾ ਹੋਣੀ ਕਿਤੇ ਨਾ ਕਿਤੇ ਇੱਕ ਵੱਡੀ ਸਾਜ਼ਿਸ਼ ਵੱਲ ਵੀ ਤਾਂ ਇਸ਼ਾਰਾ ਨਹੀਂ ਕਰ ਰਿਹਾ?
ਸੁਭਾਵਕ ਆ ਜੀ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈਗਾ ਕਿ ਉਹ ਬਹੁਤ ਇਹ ਵੱਡੇ ਪੱਧਰ ਦੇ ਉੱਤੇ ਸ਼ਰਾਰਤ ਹੈ ਜਿਹੜੀ ਕੀਤੀ ਗਈ ਹੈ, ਜਾਣ ਬੁੱਝ ਕੇ ਕੀਤੀ ਗਈ ਹੈ, ਕਰਵਾਈ ਗਈ ਹੈ। ਹੁਣ ਗੱਲ ਤਾਂ ਫਿਰ ਆ ਗਈ ਉਹਦਾ ਬੰਦਾ ਹੁਣ ਪੁਲਿਸ ਕਸਟਡੀ 'ਚ ਆ।
ਜੀ।
ਇਹ ਤਾਂ ਪੁਲਿਸ ਦਾ ਫਰਜ਼ ਬਣਦਾ ਕਿ ਉਹਦੀ ਜਾਂਚ ਕਰਕੇ ਸੱਚ ਸਾਹਮਣੇ ਆਂਦਾ ਜਾਵੇ।
ਜੀ।
ਪਰ ਤੁਹਾਡੀ ਗੱਲ ਸੁਣੋ, ਗੱਲ ਤਾਂ ਉਹੀ ਹੋਣੀ ਹੈ ਜੀ, ਮੈਂਟਲੀ ਅਪਸੈਟ ਆ।
ਜੀ।
ਤੇ ਮੈਂਟਲੀ ਅਪਸੈਟ ਨੂੰ ਸਿਰਫ ਗੁਰਬਾਣੀ ਦੀਆਂ ਪੋਥੀਆਂ ਦਿਖਦੀਆਂ।
ਜੀ।
ਮੈਂਟਲੀ ਅਪਸੈਟ ਜਿਹੜਾ ਸਿਰ ਕਿਉਂ ਨਹੀਂ ਪਾੜਦਾ ਜਾ ਕੇ?
ਜੀ।
ਆਪਣੇ ਘਰ ਦੇ ਵਿੱਚ ਕਿਉਂ ਨਹੀਂ ਕਿਸੇ ਜਾਨ ਲੈ ਲੈਂਦਾ, ਕੋਈ ਕਿਉਂ ਨਹੀਂ ਮਾਰਦਾ ਕਿਸੇ ਨੂੰ?
ਜੀ। ਭਾਈ ਸਾਹਿਬ, ਇਸ ਪੂਰੇ ਮਾਮਲੇ ਦੇ ਸੰਬੰਧ ਵਿੱਚ ਕੋਈ ਹੋਰ ਜਾਣਕਾਰੀ ਦੇਣਾ ਚਾਹੋ ਜਾਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੋ ਤੁਸੀਂ?
ਦੇਖੋ, ਬੇਨਤੀ ਏਦਾਂ ਹੈ ਵੀ ਮੈਂ ਤੇ ਦੇਖੋ ਬੜਾ ਸਪਸ਼ਟ ਆ, ਐ ਜੇ ਦਸਮ ਪਾਤਸ਼ਾਹ ਦਾ ਪੁੱਤ ਹੋਣ ਦੇ ਨਾਤੇ ਵੀ ਗੁਰ ਕੀ ਨਿੰਦਾ ਸੁਣਿਆ ਨਾ ਕਾਨ ਭੇਟ ਕਰ ਤੇ ਸੰਗ ਕਿਰਪਾਨ, ਸਾਨੂੰ ਤੇ ਉਸੇ ਕਨਸੈਪਟ ਤੇ ਪਹਿਰਾ ਦੇਣਾ ਪੈਣਾ। ਆਸਾਂ ਉਸਾਂ ਰੱਖ ਕੇ ਜੀਵਾਂਗੇ ਤੇ ਗੱਲ ਨਹੀਂ ਬਣਨੀ। ਜਿੱਥੋਂ ਸਾਡੇ ਗੱਲ ਗੁਰੂ ਦੇ ਇਸਤਰੀ ਆ ਗਈ, ਸਾਡੇ ਬੇਅਦਬੀ ਆ ਗਈ ਹੋਣ ਲੱਗ ਪਈ, ਸਾਡੇ ਪਿਓ ਦੇ ਅੰਗ ਪਾੜਨ ਲੱਗ ਪਏ, ਤੇ ਜੇ ਅਸੀਂ ਫਿਰ ਮੂਕ ਦਰਸ਼ਕ ਬਣ ਕੇ ਕਿਰਤ ਬਣ ਕਿਰਤਗਣ ਬਣ ਕੇ ਤੇ ਵੇਖੀ ਜਾਣਾ ਕਿਸੇ ਦੇ ਮੂੰਹ ਵੱਲ, ਉਹ ਤਾਂ ਲਾਹਨਤ ਤਾਂ ਸਾਡੇ ਸਿੱਖ ਹੋਣ ਤੇ। ਮੈਂ ਤਾਂ ਕਹਿੰਦਾ ਜਦੋਂ ਮੌਕਾ ਮਿਲਦਾ, ਰੱਬ ਨਾ ਕਰੇ ਕੋਈ ਏਦਾਂ ਦੀ ਘਟਨਾ ਹੋਵੇ, ਮਹਾਰਾਜ ਕਿਰਪਾ ਕਰਨ ਕੋਈ ਏਦਾਂ ਦੀ ਗੱਲ ਨਾ ਹੋਵੇ ਕਦੀ। ਪਰ ਜੇਕਰ ਹੁੰਦੀ ਹੁੰਦੀ ਆ ਨਾ, ਤੇ ਉੱਥੇ ਮੂਕ ਦਰਸ਼ਕ ਬਣ ਕੇ ਨਾ ਵੇਖੀ ਜਾਇਆ ਕਰੀਏ, ਮਹਾਰਾਜ ਕਰੀ ਅਰਦਾਸ ਕਰਿਆ ਕਰੀਏ ਕਿ ਮਹਾਰਾਜ ਸਾਨੂੰ ਬਲ ਬਖਸ਼ ਤੇ ਸੋਧਾ ਲਾ ਸਕੀਏ ਦੁਸ਼ਟਾਂ ਦਾ।
ਜੀ। ਭਾਈ paramjitsinghakali ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।